ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਅੱਜ ਨਾ ਗੱਲ ਕਰਦਾ ਤੁਹਾਡੇ ਨਾਲ, ਗੱਲ ਕਰਦੇ ਹਾਂ ਆਪਾਂ ਪੁਰਾਣੇ ਬੰਦਿਆਂ ਦੀ ਅਤੇ ਸਾਡੇ ਵਾਲੇ ਪੀੜ੍ਹੀ 'ਚ ਵੀ ਲਾ ਲਓ, ਚਾਹੇ ਨਵੀਂ ਦੀ ਲਾ ਲਓ, ਵੀ ਇਹਨਾਂ 'ਚ ਕਿੱਡੀ ਕੁ ਸਹਿਣਸ਼ੀਲਤਾ ਨਾ, ਕਿੰਨਾ ਕੁ ਕੰਮ ਕਰਨ ਦਾ ਸ਼ੌਂਕ ਹੈ, ਕਿੰਨਾ ਕੁ ਸਿਦਕ ਹੈ ਇਹ ਗੱਲਾਂ 'ਚ। ਜਿਵੇਂ ਹੁਣ ਸਾਡੇ ਵਾਲੇ ਮੇਰੇ ਵਰਗਾ, ਅਸੀਂ ਚਲੋ ਨਿੱਕੇ ਹੁੰਦੇ ਬਹੁਤ ਕੰਮ ਕੀਤੇ, ਸਾਨੂੰ ਸਾਡੇ ਵੱਡਿਆਂ ਨੇ ਸਿਖਾਏ, ਅਸੀਂ ਕੀਤੇ ਵੀ ਬਹੁਤ ਕੀਤੇ, ਡੰਗਰ ਚਾਰਨ ਵੀ ਗਏ ਹਾਂ, ਡੰਗਰ ਨਵ੍ਹਾਉਣ ਵੀ ਗਏ ਹਾਂ ਸਾਡੇ ਦੀ ਨਹਿਰ 'ਤੇ, ਅਤੇ ਚਾਚੇ ਤਾਇਆਂ ਤੋਂ ਜੁੱਤੀਆਂ ਵੀ ਬਹੁਤ ਖਾਧੀਆਂ ਨੇ, ਪੱਠੇ ਵੀ ਵੱਢਣੇ ਸਿੱਖੇ ਉਹਨਾਂ ਤੋਂ, ਸਾਰਾ ਕੁਛ ਸਿੱਖਿਆ ਵੀ, ਜੁੱਤੀਆਂ ਵੀ ਖਾਧੀਆਂ, ਸਿੱਖੇ ਵੀ ਬੜਾ ਕੁਛ। ਪਰ ਜਿਹੜੀ ਅੱਜ ਦਾ ਸਾਡੇ ਤੋਂ ਥੱਲੇ, ਉਹ ਤਾਂ ਮੇਰੇ ਜੱਗੋਂ ਕੋ ਚਾਚੇ ਦੇ ਸਾਡੇ ਥੱਲੇ ਜਿਹੜੇ ਭਰਾ ਨੇ, ਉਹਨਾਂ ਨੇ ਕੁਛ ਵੀ ਨਹੀਂ ਮੁੜ ਕੇ ਹੈ ਨਾ ਸਿੱਖਿਆ ਵੀ ਨਹੀਂ ਕੁਛ, ਕੀਤਾ ਵੀ ਕੁਛ ਨਹੀਂ। ਅਤੇ ਅੱਗੋਂ ਸਾਡੇ ਨਵੇਂ ਤੋਂ ਉਹ ਤਾਂ ਕਦੇ ਡੰਗਰ ਵੱਛਾ ਖੋਲ੍ਹਿਆ ਹੀ ਨਹੀਂ। ਮੈਂ ਅੱਜ ਵੀ ਇੰਗਲੈਂਡ ਤੋਂ ਆ ਕੇ ਮੈਂ ਫਿਰ ਵੀ ਆਪਣੀ ਮੈਨੂੰ ਕਿਉਂਕਿ ਮੈਨੂੰ ਸਿਖਾਇਆ ਸੀ ਮੇਰੇ ਚਾਚੇ ਤਾਇਆਂ ਨੇ ਚਪੇੜਾਂ ਮਾਰ ਮਾਰ ਕੇ ਵੀ ਭੈਣ ਦੇ ਫੁੱਫੜ ਦੇ ਆਹ ਕੰਮ ਕਰਨਾ ਤਾਂ ਕਰਨਾ। ਸਾਨੂੰ ਡੰਗਰ ਸਾਂਭਣ 'ਚ ਮੈਨੂੰ ਦਿੱਕਤ ਨਹੀਂ, ਮੈਂ ਦੁਕਾਨ ਆ ਮੇਰੀ ਕਰਿਆਨੇ ਡੈਅਰੀ, ਮੈਂ ਦੁੱਧ ਵੇਚਦਾ ਉੱਥੇ, ਮੈਨੂੰ ਕੋਈ ਦਿੱਕਤ ਨਹੀਂ। ਇਹ ਮੈਨੂੰ ਬਾਹਰੋਂ ਸਿੱਖਿਆ ਮੈਂ ਦੁਕਾਨ ਕਰਨੀ, ਜਿਸ ਬਿਜ਼ਨਸ ਉਹ ਕਹਿੰਦੇ ਜੋਬ ਕਰਨੀ ਹੈ ਨਾ, ਜੋਬ, ਗੋਰੇ ਜੋਬ ਕਹਿੰਦੇ ਹੁੰਦੇ। ਅਤੇ ਡੰਗਰਾਂ ਦੀ ਜੋਬ ਆਪਾਂ ਖਾਨਦਾਨੀ ਆ, ਤਾਂ ਮੈਨੂੰ ਇਹ 'ਚ ਸਵਾਦ ਵੀ ਬਹੁਤ ਆ, ਮੈਨੂੰ ਚੰਗਾ ਲੱਗਦਾ ਜਾਨਵਰਾਂ 'ਚ। ਬਾਕੀ ਸ਼ੌਂਕ ਵੀ ਹੋਣਾ ਜ਼ਰੂਰੀ, ਮੈਨੂੰ ਸ਼ੁਰੂ ਤੋਂ ਸ਼ੌਂਕ ਸਾਡੇ ਘਰਦਿਆਂ ਨੇ ਪਾਇਆ ਹੋਇਆ। ਪਰ ਮੈਂ ਤੁਹਾਨੂੰ ਪੁਰਾਣੇ ਬੰਦਿਆਂ ਦੀ ਗੱਲ ਦੱਸਦਾ ਵੀ ਪੁਰਾਣੇ ਬੰਦੇ ਕਿੰਨੇ ਸਿਰੜੀ ਨੇ। ਜਿਵੇਂ ਹੁਣ ਮੇਰੇ ਘਰ ਦੇ ਹੀ ਲਾ ਲਓ ਨਾ, ਬਜ਼ੁਰਗ ਜਿਹੜੇ, ਉਹ ਕੰਮ ਕਾਰ ਪੂਰਾ ਸਬਜ਼ੀ ਭਾਜੀ ਲਾਈ ਰੱਖਦੇ ਨੇ ਆਪਣੇ, ਹੈ ਨਾ, ਲੱਗੇ ਰਹਿੰਦੇ ਨੇ, ਸਿਰੜੀ ਨੇ। ਅਤੇ ਇੱਕ ਮੇਰਾ ਮਾਸੜ ਹੈ, ਮਾਸੜ ਜੀ ਸੋਰੀ, ਚੰਡੀਗੜ੍ਹ ਤੋਂ, ਉਹਨਾਂ ਨੇ ਹੁਣ ਫਾਰਮ ਹਾਊਸ ਲੈ ਲਿਆ ਚ ਆਪਣੇ ਹੁਸ਼ਿਆਰਪੁਰ ਕੰਨੀ। ਬਾਬੇ ਉਹ ਵੀ ਬੰਦਾ ਘੈਂਟ ਆ, ਨਾਲੇ ਇੱਕ ਉਹ ਜੋਬ 'ਤੇ ਸੀ ਪੰਜਾਬ ਦੇ ਸਾਰਿਆਂ ਨੂੰ ਫਾਇਰ ਦੇ ਉਹ ਸੀ ਪੂਰੇ ਹੈ ਨਾ, ਚੀਫ ਸੀ। ਅਤੇ ਉਹ ਬੰਦਿਆਂ ਨੇ ਵੀ ਉੱਥੇ ਫਾਰਮ ਹਾਊਸ ਲੈ ਲਿਆ। ਬਾਬੇ ਉਹਨੇ ਫਾਰਮ ਹਾਊਸ ਦੇ ਵਿੱਚ ਸਫੈਦੇ, ਪਪੂਲਰ ਸਾਰਾ ਕੁਛ ਲੱਗਿਆ ਸੀ। ਉਹ ਰੇਤ 'ਚੋਂ ਵੀ ਮਿੱਟੀ 'ਚੋਂ ਮੂੰਗਫਲੀ ਉਗਾ ਤੀ। ਜਿਹੜੇ ਕਿੱਲੇ ਐਂ ਦੋ ਬੰਜਰ ਖੜ੍ਹੇ ਸੀ, ਉਹਨਾਂ 'ਚੋਂ ਜੀਰੀ ਕੱਢਤੀ। ਇਹ ਨੇ ਮਿਹਨਤੀ ਬੰਦੇ, ਉਹ ਬਹਿਣਾ ਨਹੀਂ ਉਹਨਾਂ ਨੇ ਬਾਈ, ਜਮਾਂ ਹੀ ਨਹੀਂ ਬਹਿਣਾ ਇੱਕ ਦਿਨ ਵੀ। ਅਤੇ ਮੇਰੇ ਵਰਗਿਆਂ ਦੀ ਦੱਸਦਾ, ਮੈਂ ਪੱਠੇ ਪੁੱਠੇ ਸਭ ਆਪਣੇ ਆਪ ਵੱਢ ਕੇ ਲਾਉਂਦੇ। ਪਿੱਛੇ ਜੇ ਮੈਂ ਤੁਹਾਨੂੰ ਆਪਣੇ ਹੱਡ ਬੀਤੀ ਦੱਸਦਾ, ਮੈਂ ਦੁਕਾਨ 'ਤੇ ਬਹਿ ਬਹਿ ਕਰਕੇ ਨਾ ਮੇਰੇ ਲੱਕ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ। ਪੱਠੇ ਮੈਂ ਲੈਣ ਨਹੀਂ ਜਾਂਦਾ, ਮੈਂ ਬੰਦਾ ਰੱਖ ਲਿਆ। ਪਹਿਲਾਂ ਮੈਂ ਲੈਣ ਜਾਂਦਾ ਸੀ, ਕਿਉਂਕਿ ਡੇਲੀ ਹੁਣ ਵੱਡੀ ਹੋ ਗਈ ਚਰੀ, ਉਹ ਘੱਟੋ ਘੱਟ ਚਾਰ ਕੁਆਂਟਲ ਤਾਂ ਹੋ ਜਾਂਦੀ ਸੀ, ਤਾਂ ਤਿੰਨ ਚਾਰ ਕੁਆਂਟਲ ਪੱਠੇ ਹੋ ਜਾਂਦੇ ਸੀ। ਰੇਹੜੀ 'ਤੇ ਮੈਂ ਲਿਆਉਣੇ ਹੁੰਦੇ ਸੀ ਖਿੱਚ ਕੇ ਇੱਥੋਂ ਅੱਧਾ ਕਿਲੋਮੀਟਰ ਤੋਂ, ਅਤੇ ਵੱਢਣੇ ਵੀ ਸਾਰਾ। ਅਤੇ ਮੈਂ ਪੱਠਿਆਂ ਨੂੰ ਕਦੇ ਐਂ ਕਰਨਾ, ਕਦੇ ਐਂ ਕਰਨਾ ਪੰਡਾਂ ਨੂੰ, ਉਹ ਜ਼ੋਰ ਲੱਗਦਾ ਸੀ ਮਸਲਾ। ਅਤੇ ਘਰ ਤੱਕ ਆਉਂਦਾ ਮੇਰੀ ਐਕਸਰਸਾਈਜ਼ ਹੋ ਜਾਂਦੀ। ਮੈਂ ਮਹੀਨਾ ਕੁ ਸਟੋਪ ਕਰਤਾ ਗਰਮੀ ਕਰਕੇ, ਬਾਈ ਜੀ ਮੇਰਾ ਸਰੀਰ ਨਿਕੰਮਾ ਹੋ ਗਿਆ। ਪੰਦਰਾਂ ਦਿਨਾਂ 'ਚ ਮੈਨੂੰ ਪਤਾ ਲੱਗ ਗਿਆ ਮੇਰਾ ਸਰੀਰ ਨਿਕੰਮਾ, ਨਾ ਮੈਂ ਉਹ ਸੱਜਣ ਨੂੰ ਹਟਾ ਸਕਦਾ ਸੀ, ਉਹ ਵੀ ਆਪਣਾ ਭਰਾ ਸੀ। ਪਰ ਮੈਨੂੰ ਪਤਾ ਲੱਗ ਗਿਆ ਸੀ ਵੀ ਮੇਰਾ ਸਰੀਰ ਹੁਣ ਕੰਡਮ ਹੋ ਰਿਹਾ। ਫਿਰ ਉਹ ਮਹੀਨੇ ਬਾਅਦ ਹਟਿਆ, ਮੈਂ ਦੁਬਾਰਾ ਕੰਮ ਸ਼ੁਰੂ ਕੀਤਾ। ਫਿਰ ਜਦੋਂ ਪੱਠੇ ਬਹਿ ਕੇ ਵੱਢਣੇ ਸੀ, ਫਿਰ ਢਿੱਡ ਦੁਖੇ, ਪੱਟ ਦੁਖੇ, ਦੁਬਾਰਾ ਉਹ ਸਰੀਰ ਨੂੰ, ਬੋਡੀ ਨੂੰ ਹੁਣ ਲਾਈਨ 'ਤੇ ਲਿਆਂਦਾ।
ਜਿੰਨਾ ਜ਼ੋਰ ਬੰਦਾ ਜਿੰਮ 'ਚ ਲਾਉਂਦਾ, ਓਨਾ ਹੀ ਜ਼ੋਰ ਅਸੀਂ ਸਵੇਰੇ ਜਦੋਂ ਗੋਹੇ ਦੇ ਦਾਬੜੇ ਸੁੱਟਦੇ ਹਾਂ ਨਾ, ਸਾਡਾ ਓਨਾ ਲੱਗਦਾ। ਫਿਰ ਅਸੀਂ ਜਿੰਨਾ ਓਨਾ ਹੀ ਜ਼ੋਰ ਸੰਨੀ 'ਚ ਲੱਗਦਾ। ਕਿਉਂ ਸਾਡੇ ਬਜ਼ੁਰਗ ਕਿਉਂ ਤਕੜੇ ਸੀ? ਉਹ ਸੰਨੀ ਕਰਦੇ ਸੀ, ਪੱਠੇ ਪਾਉਂਦੇ ਸੀ, ਬਾਹਾਂ ਦਾ ਮਸਲਾਂ ਦਾ ਜ਼ੋਰ ਲੱਗਦਾ ਸੀ, ਗੋਹਾ ਸੁੱਟਦੇ ਸੀ, ਦਾ ਧੌਣ ਦਾ ਜ਼ੋਰ ਲੱਗਦਾ ਸੀ, ਹੈ ਨਾ। ਇਹ ਕਹੀ ਚਲਾਉਂਦੇ ਸੀ, ਲੱਕ ਦਾ, ਹਰ ਮੋਢੇ, ਸ਼ੋਲਡਰ ਸਭ ਦਾ ਜ਼ੋਰ ਲੱਗਦਾ ਸੀ। ਮੈਂ ਹੁਣ ਦੁਬਾਰਾ ਫਿਰ ਮੇਰਾ ਸਰੀਰ ਉਹੀ ਲੱਕ ਹੁਣ ਫਿਰ ਸੈੱਟ। ਮੈਨੂੰ ਇੱਕ ਚੀਜ਼ ਪਤਾ ਲੱਗ ਵੀ ਕੰਮ ਕਰੋ, ਹੱਥੀਂ ਕਰੋ, ਜੋ ਵੀ ਕਰਨਾ। ਬੰਦੇ ਬਿਨਾਂ ਨਹੀਂ ਸਰਦਾ, ਰੱਖੋ ਜ਼ਰੂਰ, ਪਰ ਆਪਣਾ ਕੰਮ ਨਾ ਛੱਡੋ ਤੁਸੀਂ। ਦੇਖੋ, ਡੰਗਰਾਂ ਦਾ ਗੋਹਾ ਵੀ ਸੁੱਟੀਦਾ, ਡੰਗਰ ਨਵ੍ਹਾਈ ਦੇ ਵੀ ਨਹੀਂ। ਹਰ ਹਰ ਤੁਸੀਂ ਸੋਚ ਕੇ ਦੇਖੋ, ਹਰ ਕੰਮ 'ਚ ਜ਼ੋਰ ਲੱਗਦਾ, ਚਾਹੇ ਉਹ ਨਿੱਕੇ ਸੂਈ ਤੋਂ ਲੈ ਕੇ ਨਹੁੰ ਤੋਂ ਲੈ ਕੇ ਕਿਸੇ ਪੈਰ ਦੇ ਨਹੁੰ ਤੱਕ। ਠੀਕ ਆ, ਮੈਂ ਇੱਕ ਜਿੰਮ ਦੇਖ ਰਿਹਾ ਸੀ, ਬੁੜੀਆਂ ਨੂੰ ਐਕ ਉਹਦੇ ਵਿੱਚ ਨਾ ਬੁੜੀਆਂ ਤੋਂ ਪੋਚਾ ਮਰਵਾ ਰਿਹਾ ਸੀ ਬੰਦਾ, ਉਹ ਮਾਰ ਰਹੀਆਂ ਸੀ, ਉਹ ਪੇਟ ਦੀ ਐਕਸਰਸਾਈਜ਼ ਲਵਾ ਰਿਹਾ ਸੀ। ਅਤੇ ਘਰੇ ਪੋਚਾ ਨਹੀਂ ਮਾਰਦੀਆਂ, ਘਰੇ ਅੱਜ ਕੱਲ੍ਹ ਉਹ ਡੰਡੇ ਵਾਲੇ ਆ ਗਏ, ਬਸ ਉਹ ਕੰਮ ਚੱਲਦਾ ਵੀ ਚੱਲ ਕੰਮ ਨਿਬੜਿਆ। ਵੀਰੇ, ਸਰੀਰ ਤੁਹਾਡੇ ਕੋਲ ਹੈ, ਇਹਨੂੰ ਜਿਵੇਂ ਦਾ ਮਰਜ਼ੀ ਢਾਲ ਲਓ। ਮੈਂ ਨਾ ਜੀ, ਜਿਹੜੇ ਬੰਦੇ ਦੇ ਚਾਹੇ ਦੋ ਡੰਗਰ ਰੱਖੇ ਨੇ, ਉਹ ਬੰਦਾ ਸਾਰਾ ਦਿਨ ਐਕਸਰਸਾਈਜ਼ ਕਰਦਾ। ਪੱਠੇ ਲੈਣ ਤੁਰ ਜਾ, ਪੱਠੇ ਪਾ ਲੈ, ਗੋਹਾ ਪਿੱਛੇ ਕਰ ਦੇ, ਅੱਗੇ ਕਰ ਦੇ, ਪਾਣੀ ਡਾਹ ਲੈ ਬਾਲਟੀਆਂ ਦਾ, ਆਹ ਕਰ ਲੈ। ਪੁਰਾਣੇ ਬਜ਼ੁਰਗ ਜਿਹੜੇ ਸੀ, ਉਹਨਾਂ 'ਚ ਸਹਿਣ ਸ਼ਕਤੀ ਕਿਉਂ ਸੀ? ਕਿਉਂਕਿ ਉਹਨਾਂ 'ਚ ਖੂਨ ਸੀ, ਤਾਕਤ ਸੀ, ਜਾਨ ਸੀ, ਖੁਰਾਕ ਖਾਂਦੇ ਸੀ। ਉਹ ਅੱਜ ਦੇ ਸਮੇਂ ਦੇ ਨੈੱਟ 'ਤੇ ਨਹੀਂ ਸੀ ਦੇਖਦੇ ਵੀ ਆਹ ਨਹੀਂ ਖਾਣਾ ਤੁਸੀਂ, ਆਹ ਇੰਨਾ ਖਾਣਾ, ਆਹ ਇੰਨਾ ਖਾਣਾ, ਉਹ ਨਹੀਂ ਦੇਖਦੇ। ਉਹ ਲੱਸੀ ਵੀ ਪੀਂਦੇ ਸੀ, ਉਹਨਾਂ ਦਾ ਲੱਸੀ ਪੀਣ ਦਾ ਕੋਈ ਟਾਈਮ ਨਹੀਂ ਸੀ, ਘਿਓ ਖਾਣ ਦਾ ਕੋਈ ਟਾਈਮ ਨਹੀਂ ਸੀ, ਬਸ ਤੁੰਨੀ ਤੁਰੇ ਆਉਂਦੇ ਸੀ ਅਤੇ ਕੰਮ ਵਾਹੁੰਦੇ ਸੀ ਸਰੀਰ ਨੂੰ। ਪਰ ਅੱਜ ਦੇ ਸਮੇਂ ਉਹ ਗੱਲ ਨਹੀਂ ਹੈਗੀ। ਅਤੇ ਮੇਰਾ ਵੀਰ ਬਣ ਕੇ ਕੰਮ ਜ਼ਰੂਰ ਕਰਿਆ ਕਰੋ ਯਾਰ। ਮੇਰਾ ਹੁਣ ਲੱਕ ਬਾਬੇ ਦੀ ਕਿਰਪਾ ਨਾਲ ਠੀਕ ਹੈ, ਆਪਾਂ ਐਕਸਰਸਾਈਜ਼ ਦੁਬਾਰਾ ਵੀ ਕਰਤੀ ਸ਼ੁਰੂ, ਅਤੇ ਕੰਮ ਤੋਂ ਨਹੀਂ ਆਪਾਂ ਭੱਜਦੇ। ਇੱਕ ਵਾਰੀ ਮਨ ਤਾਂ ਜ਼ਰੂਰ ਕਰਦਾ ਵੀ ਨਾ ਯਾਰ, ਇੱਥੇ ਅੱਜ ਵੀ ਸਾਰਾ ਦਿਨ ਐਂ ਹੀ ਲੰਘ ਗਿਆ। ਤਾਂ ਜ਼ਰੂਰੀ ਹੈ ਕੰਮ। ਤੁਸੀਂ ਚਾਹੇ ਜਿੱਡੇ ਮਰਜ਼ੀ ਲੀਡਰ ਬਣ ਜਾਓ, ਚਾਹੇ ਜਿੱਡੇ ਮਰਜ਼ੀ ਬਿਜ਼ਨਸਮੈਨ ਬਣ ਜਾਓ, ਜਿੱਡੇ ਮਰਜ਼ੀ, ਜਿੱਦਣ ਤੁਸੀਂ ਸਰੀਰ ਨਿਕੰਮਾ ਛੱਡਤਾ, ਉਹ ਨਿਕੰਮਾ ਹੋ ਜਾਣਾ। ਜਿੱਦਣ ਬਹਿ ਗਏ, ਬਸ ਬਹਿ ਗਏ। ਮੈਂ ਹੱਸਦਾ ਹੁੰਦਾ ਆਪਣੇ ਜਿਹੜੇ ਵੱਡੇ ਬੰਦੇ ਨੇ ਉਹਨੂੰ ਕੰਮ ਕਰਦੇ ਦੇਖ ਕੇ। ਆਹ ਸਾਡੇ ਇੱਕ ਨਾ, ਮੈਂ ਇੱਥੇ ਬਾਪੂ ਦੀ ਗੱਲ ਕਰਦਾ, ਮੇਰੇ ਨਾਲ ਉਹ ਪੱਠਿਆਂ 'ਤੇ ਲੱਗ ਗਿਆ, ਕਹਿੰਦਾ ਮੈਂ ਚੱਲ ਠੀਕ ਆ, ਹਾਸੇ ਵਾਲੀ ਗੱਲ। ਉਹ ਹੋਊਗਾ ਸੱਤਰ ਪਝੱਤਰ ਸਾਲ ਦਾ, ਸਾਈਕਲ ਚਲਾਉਂਦਾ ਇੱਥੇ ਮੇਰੇ ਨਾਲ ਸੀ, ਗੁਰਮੇਲ ਨਾਂ ਹੈ ਬਾਪੂ ਦਾ। ਤਾਂ ਮੈਨੂੰ ਇੱਕ ਦਿਨ ਗਰਮੀਆਂ 'ਚ ਮੈਂ ਉਹਨੂੰ ਕੰਮ 'ਤੇ ਮੇਰੇ ਨਾਲ ਹੀ ਪੱਠੇ ਵੱਢੇ, ਮੈਨੂੰ ਕਹਿੰਦਾ ਮੈਂ ਅੱਜ ਨਾ ਛੇਤੀ ਪੱਠੇ ਵੱਢ ਲੈ, ਕਹਿੰਦਾ ਮੈਂ ਦਵਾਈ ਲੈਣ ਜਾਣੀ। ਮੈਂ ਕਿਹਾ ਕਾਹਦੀ? ਕਹਿੰਦਾ ਮੈਨੂੰ ਅਟੈਕ ਹੋਇਆ ਸੀ, ਸਾਹਨੀ ਡਾਕਟਰ ਤੋਂ ਲੈਣ ਜਾਣੀ। ਚਲੋ ਜੀ, ਗਿਆਰਾਂ ਵਜੇ ਮੈਂ ਗਿਆ, ਗਿਆਰਾਂ ਕੁ ਵਜੇ ਉਹਨੇ ਸਾਈਕਲ ਕਿਹਾ ਚੱਲ ਬਈ ਨਾਭੇ ਨੂੰ, ਮੈਨੂੰ ਕਕਰਾਲੇ ਟੱਕਰ ਗਿਆ। ਮੈਂ ਕਿਹਾ ਉਹ, ਮੈਂ ਕਿਹਾ ਜਾਂਦਾ ਤਾਂ ਬਾਪੂ ਗੁਰਮੇਲ ਹੈ। ਮੈਂ ਕਿਹਾ ਬਾਪੂ ਤੂੰ ਕਿੱਧਰ? ਕਹਿੰਦਾ ਅਟੈਕ ਦੀ ਦਵਾਈ ਲੈਣ ਚੱਲਿਆ। ਉਹ ਮੈਂ ਕਿਹਾ ਵਾਹ ਉਹ ਤੇਰੇ ਬੰਦੇ ਨੂੰ ਹੋਇਆ ਹੋਵੇ ਅਟੈਕ ਆਮ ਨੂੰ, ਬੰਦਾ ਤਾਂ ਉੱਠਦਾ ਨਹੀਂ। ਉਹ ਬੰਦਾ ਸਾਈਕਲ 'ਤੇ ਕਹਿੰਦਾ ਨਾਲੇ ਸਰਵਿਸ ਕਰਾ ਲਿਆਉਂਗਾ, ਸਰਵਿਸ ਸਾਈਕਲ ਦੀ, ਕਹਿੰਦਾ ਗਲੀਸ ਵੱਟਾ ਉੱਥੇ ਹੀ ਲਵਾ ਕੇ, ਨਵਾਂ ਸਾਈਕਲ ਸੀ ਉਹਦੇ ਕੋਲ। ਮੈਨੂੰ ਬਈ ਜਾਂਦਾ ਸੋਚਦਾ ਹੀ ਗਿਆ ਵੀ ਪੁਰਾਣੇ ਬੁੜੇ ਕਿੰਨੇ ਸਿਦਕੀ ਹੁੰਦੇ ਸੀ। ਮੈਂ ਕਿਹਾ ਜਾਣਾ ਕਿਹੜੇ ਡਾਕਟਰ ਦੇ? ਕਹਿੰਦਾ ਸਾਹਨੀ ਦੇ। ਮੈਂ ਕਿਹਾ ਤੂੰ ਇਹਨੂੰ ਖਿਲਾਰ ਰੱਖ ਕਰਾ ਲਈ, ਮੇਰੇ ਨਾਲ ਬਹਿ ਜਾ। ਕਹਿੰਦਾ ਨਾ, ਸਾਈਕਲ 'ਤੇ ਹੀ ਜਾਊਂ। ਇਹੋ ਜਿਹੇ ਬੰਦੇ ਇਹ ਸੱਚੀ ਗੱਲ ਹੈ, ਨਹੀਂ ਆਉਂਦੇ, ਮੈਂ ਤੁਹਾਨੂੰ ਬਾਪੂ ਦਿਖਾ ਦੂੰਗਾ। ਇਸ ਲਈ ਵੀਰੇ ਆਪਣੇ ਮਨ ਦੀ ਕਰੋ, ਆਪਣਾ ਮਨ ਭਾਉਂਦਾ ਖਾਓ, ਜਿਹੋ ਜਿਹਾ ਤੁਹਾਨੂੰ ਦੁਨੀਆ ਦੀ ਪਰਵਾਹ ਕਰਨੀ ਛੱਡ ਦਿਓ ਬਸ। ਜਿੱਦਣ ਤੁਸੀਂ ਦੁਨੀਆ ਦੀ ਪਰਵਾਹ ਵੀ ਇਹ ਮੈਨੂੰ ਕੀ ਕਹੂਗਾ, ਭੈਣ ਚੋ ਆਪਾਂ ਨੂੰ ਦਾਣੇ ਦੇ ਨਹੀਂ ਸਕਦੇ, ਕੀ ਕਹੂਗਾ, ਆਨੰਦ ਮੰਗਲ 'ਚ ਰਹੋਗੇ ਬਸ, ਇੱਕੋ ਗੱਲ ਦੁਨੀਆ 'ਤੇ। ਗੁਰੂ ਘਰ ਜਾਓ, ਗੁਰੂ ਦੀ ਗੱਲ ਮੰਨੋ, ਗੁਰੂ ਦੇ ਲੜ ਲੱਗੋ ਬਸ। ਇੱਥੇ ਕੁਛ ਨਹੀਂ ਜੀ। ਏਡੇ ਏਡੇ ਸਿਕੰਦਰ ਤੁਰ ਗਿਆ ਪਿੱਛੇ, ਤਿੰਨ ਚਾਰ ਮੇਰੇ ਭਰਾ ਵਿਚਾਰੇ ਆਪਣੇ ਚਲੇ ਗਏ ਨਾ, ਕਿੱਡੇ ਕਿੱਡੇ ਸਰੀਰ ਸੀ, ਕਿੱਡਾ ਕਿੱਡਾ ਕਲਾਕਾਰ ਸੀ, ਚਲੇ ਗਏ। ਕੀ ਖੱਟਿਆ, ਕਿੱਥੇ ਗਿਆ ਪੈਸਾ, ਕਿੱਥੇ ਗਈਆਂ ਸ਼ੋਹਰਤਾਂ, ਕੁਛ ਨਹੀਂ ਜੀ। ਸੋਚ ਕੇ ਦੇਖੋ ਇਹ ਚੀਜ਼ਾਂ। ਬਸ ਉਸ ਕੁਦਰਤ ਨਾਲ ਰਹੋ, ਕੁਦਰਤ ਨੂੰ ਪਿਆਰ ਕਰੋ, ਗੁਰੂ ਘਰ ਜਾਓ, ਗੁਰੂ ਘਰ ਮੱਥਾ ਟੇਕੋ, ਉਹਦੀ ਹਾਜ਼ਰੀ ਲਾਓ, ਲੋਕਾਂ ਦਾ ਮਾੜਾ ਨਾ ਸੋਚੋ, ਸਭ ਦਾ ਚੰਗਾ ਸੋਚੋ। ਛੋਟੀਆਂ ਛੋਟੀਆਂ ਪੰਜ ਸੱਤ ਗੱਲਾਂ ਨੇ ਜਿੱਦਣ ਤੁਸੀਂ ਇਹ 'ਤੇ ਸਭ ਤੋਂ ਵੱਡੀ ਗੱਲ ਇਹ ਵੀ ਦੁਨੀਆ ਦੀ ਦੁਨੀਆ ਕੀ ਕਹੂਗੀ ਇਹ ਛੱਡ ਦਿਓ, ਤੁਸੀਂ ਬਾਦਸ਼ਾਹ ਹੋ। ਸਭ ਨੂੰ ਸਤਿ ਸ਼੍ਰੀ ਅਕਾਲ।